ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਿਸ਼ਾਨ ਸਾਹਿਬਾਂ ਨੂੰ ਜਿਹੜੇ ਨਵੇਂ ਪੁਸ਼ਾਕੇ ਪਹਿਨਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਜਿਹੜੇ ਪੁਸ਼ਾਕੇ ਸੀਗੇ ਉਹ ਕੇਸਰੀ ਰੰਗ ਦੇ ਸੀਗੇ ਤੇ ਐਸਜੀਪੀਸੀ ਦੇ ਐਲਾਨ ਤੋਂ ਬਾਅਦ ਜਿਹੜੇ ਹੁਣ ਹਰਮੰਦਰ ਸਾਹਿਬ ਵਿਖੇ ਪੁਸ਼ਾਕੇ ਨੇ ਨਿਸ਼ਾਨ ਸਾਹਿਬਾਂ ਦੇ, ਉਹਨਾਂ ਦਾ ਜਿਹੜਾ ਰੰਗ ਹੈ ਉਹ ਬਸੰਤੀ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਨਿਸ਼ਾਨ ਸਾਹਿਬਾਂ ਨੂੰ ਜਿਹੜੇ ਬਸੰਤੀ ਰੰਗ ਦੇ ਪੁਸ਼ਾਕੇ ਨੇ ਉਹ ਪਹਿਨਾਏ ਜਾ ਰਹੇ ਨੇ। ਕੁਝ ਦਿਨ ਪਹਿਲਾਂ ਜਿਹੜਾ ਐਸਜੀਪੀਸੀ ਦੇ ਵੱਲੋਂ ਜਿਹੜਾ ਇੱਕ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਹੁਣ ਪੁਸ਼ਾਕੇ ਹੋਣਗੇ, ਨਿਸ਼ਾਨ ਸਾਹਿਬਾਂ ਦੇ ਪੁਸ਼ਾਕੇ ਹੋਣਗੇ, ਉਹ ਜਾਂ ਤਾਂ ਸੁਰਮਈ ਨੀਲੇ ਰੰਗ ਦੇ ਹੋਣਗੇ ਜਾਂ ਫਿਰ ਬਸੰਤੀ ਰੰਗ ਦੇ ਹੋਣਗੇ। ਜੇ ਅਸੀਂ ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਂ ਉੱਥੇ ਜਿਹੜੇ ਬਸੰਤੀ ਰੰਗ ਦੇ ਪੁਸ਼ਾਕੇ ਅੱਜ ਪਹਿਨਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉੱਥੇ ਸੰਗਤ ਦੇ ਵੱਲੋਂ, ਐਸਜੀਪੀਸੀ ਮੈਂਬਰਾਂ ਦੇ ਵੱਲੋਂ ਪਹਿਲਾਂ ਅਰਦਾਸ ਕੀਤੀ ਜਾਂਦੀ ਹੈ, ਫਿਰ ਵਾਹਿਗੁਰੂ ਸਤਨਾਮ ਦਾ ਜਾਪ ਕੀਤਾ ਜਾਂਦਾ ਹੈ, ਤਾਂ ਇਹ ਜਿਹੜੇ ਨਵੇਂ ਪੁਸ਼ਾਕੇ ਸੀਗੇ ਉਹ ਪਹਿਨਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੇ ਹੁਣ ਪੁਸ਼ਾਕੇ ਹੋਣਗੇ ਉਹ ਬਸੰਤੀ ਰੰਗ ਦੇ ਹੋਣਗੇ। ਨਿਸ਼ਾਨ ਸਾਹਿਬ ਤੇ ਜਿਹੜੇ ਪਹਿਲਾਂ ਪੁਸ਼ਾਕੇ ਸੀਗੇ ਉਹ ਕੇਸਰੀ ਰੰਗ ਦੇ ਸੀਗੇ ਤੇ ਐਸਜੀਪੀਸੀ ਵੱਲੋਂ ਕਿਹਾ ਗਿਆ ਸੀਗਾ ਕਿ ਇਹ ਜਿਹੜੇ ਕੇਸਰੀ ਰੰਗ ਦੇ ਪੁਸ਼ਾਕੇ ਨੇ ਇਹ ਭਗਵੇਂ ਰੰਗ ਦਾ ਭੁਲੇਖਾ ਪਾਉਂਦੇ ਨੇ, ਜਿਸ ਕਾਰਨ ਜਿਹੜੇ ਪੁਸ਼ਾਕੇ ਸੀਗੇ ਉਹਨਾਂ ਦਾ ਜਿਹੜਾ ਰੰਗ ਸੀਗਾ ਉਹ ਬਦਲ ਦਿੱਤਾ ਤੇ ਹੁਣ ਬਸੰਤੀ ਰੰਗ ਜਾਂ ਫਿਰ ਨੀਲਾ ਸੁਰਮਈ ਰੰਗ ਸੀਗਾ ਜਿਹੜਾ ਉਹ ਪੁਸ਼ਾਕਿਆਂ ਦੇ ਤੌਰ ਤੇ ਵਰਤਿਆ ਜਾਊਗਾ। ਤਾਂ ਹੁਣ ਇਹ ਜਿਹੜੀਆਂ ਅਲੌਕਿਕ ਤਸਵੀਰਾਂ ਨੇ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਨੇ, ਜਿੱਥੇ ਅੱਜ ਨਿਸ਼ਾਨ ਸਾਹਿਬਾਂ ਨੂੰ ਜਿਹੜੇ ਪੁਸ਼ਾਕੇ ਨੇ ਉਹ ਪਹਿਨਾਏ ਗਏ ਨੇ ਤੇ ਇਹ ਜਿਹੜੇ ਪੁਸ਼ਾਕੇ ਨੇ ਇਹ ਬਸੰਤੀ ਰੰਗ ਦੇ ਪਹਿਨਾਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਹੋਣਗੇ ਉਹ ਬਸੰਤੀ ਰੰਗ ਦੇ ਹੋਣਗੇ। ਅੱਜ ਜਿਹੜੇ ਪੁਸ਼ਾਕੇ ਪਹਿਨਾਏ ਗਏ ਨੇ ਐਸਜੀਪੀਸੀ ਮੈਂਬਰਾਂ ਦੇ ਵੱਲੋਂ, ਸੰਗਤ ਦੇ ਵੱਲੋਂ, ਇਹ ਜਿਹੜੇ ਪੁਸ਼ਾਕੇ ਨੇ ਇਹ ਬਸੰਤੀ ਰੰਗ ਦੇ ਨੇ। ਪਹਿਲਾਂ ਅਰਦਾਸ ਹੁੰਦੀ ਹੈ, ਪੁਸ਼ਾਕੇ ਬਦਲਣ ਤੋਂ ਪਹਿਲਾਂ ਅਰਦਾਸ ਕੀਤੀ ਜਾਂਦੀ ਹੈ ਕਿ ਸਾਨੂੰ ਜਿਹੜੇ ਪੁਸ਼ਾਕੇ ਬਦਲਣ ਦੀ ਜਿਹੜੀ ਆਗਿਆ ਬਖਸ਼ੀ ਜਾਵੇ। ਪੁਸ਼ਾਕੇ ਬਦਲੇ ਜਾਂਦੇ ਨੇ ਕਿਉਂਕਿ ਸਾਡੇ ਸਿੱਖ ਪੰਥ ਦੇ ਵਿੱਚ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀ ਅਰਦਾਸ ਜ਼ਰੂਰੀ ਹੁੰਦੀ ਹੈ ਤੇ ਸਿੰਘਾਂ ਵੱਲੋਂ ਜਿਹੜੀ ਅਰਦਾਸ ਕੀਤੀ ਗਈ, ਅਰਦਾਸ ਕਰਕੇ ਜਿਹੜੀ ਆਗਿਆ ਲੈ ਕੇ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਬਦਲੇ ਗਏ। ਪੁਸ਼ਾਕੇ ਜਿਹੜੇ ਕੇਸਰੀ ਰੰਗ ਦੇ ਸੀਗੇ ਉਹਨਾਂ ਨੂੰ ਉਤਾਰ ਕੇ ਹੁਣ ਬਸੰਤੀ ਰੰਗ ਦੇ ਪੁਸ਼ਾਕੇ ਨੇ ਜਿਹੜੇ ਉਹ ਪਹਿਨਾਏ ਗਏ ਨੇ। ਅਲੌਕਿਕ ਤਸਵੀਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ। ਕਾਫੀ ਜ਼ਿਆਦਾ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਪੁਸ਼ਾਕੇ ਸੀਗੇ ਉਹਨਾਂ ਨੂੰ ਬਦਲ ਦਿੱਤਾ ਗਿਆ। ਹੁਣ ਜਿਹੜੇ ਪੁਸ਼ਾਕੇ ਨੇ ਉਹ ਜਾਂ ਤਾਂ ਨੀਲੇ ਸੁਰਮਈ ਰੰਗ ਦੇ ਨੇ ਜਾਂ ਫਿਰ ਬਸੰਤੀ ਰੰਗ ਦੇ ਨੇ। ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਐਲਾਨ ਕੀਤਾ ਗਿਆ ਸੀ ਐਸਜੀਪੀਸੀ ਦੇ ਵੱਲੋਂ ਕਿ ਜਿਹੜੇ ਪੁਸ਼ਾਕੇ ਨੇ ਕੇਸਰੀ ਰੰਗ ਤੋਂ ਬਦਲ ਕੇ ਬਸੰਤੀ ਜਾਂ ਸੁਰਮਈ ਨੀਲੇ ਰੰਗ ਦੇ ਕਰ ਦਿੱਤੇ ਜਾਣ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀਆਂ ਅਲੌਕਿਕ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਜਿਹੜੇ ਦੋ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਉਹਨਾਂ ਦੀਆਂ ਨੇ, ਜਿੱਥੇ ਅੱਜ ਜਿਹੜੇ ਪੁਸ਼ਾਕੇ ਚੇਂਜ ਕਰਵਾਏ ਗਏ ਨੇ ਅਕਾਲ ਤਖਤ ਸਾਹਿਬ ਤੇ ਨਿਸ਼ਾਨ ਸਾਹਿਬਾਂ ਦੇ। ਹੁਣ ਜਿਹੜੇ ਪੁਸ਼ਾਕੇ ਨੇ ਇਹ ਬਸੰਤੀ ਰੰਗ ਦੇ ਹੋਣਗੇ। ਦੋ ਰੰਗ ਨੇ ਜਿਹੜੇ ਐਸਜੀਪੀਸੀ ਦੇ ਵੱਲੋਂ ਜਿਹੜੇ ਐਲਾਨੇ ਗਏ ਨੇ, ਉਹ ਸੁਰਮਈ ਨੀਲਾ ਰੰਗ ਜਾਂ ਫਿਰ ਬਸੰਤੀ ਰੰਗ। ਇਹਨਾਂ ਦੋਨਾਂ ਰੰਗਾਂ ਦੇ ਜਿਹੜੇ ਪੁਸ਼ਾਕੇ ਨੇ ਉਹ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬਾਂ ਤੇ ਹੋਣਗੇ। ਤੇ ਹੁਣ ਅੱਜ ਦੀਆਂ ਜਿਹੜੀਆਂ ਇਹ ਕਹਿ ਦਈਏ ਕਿ ਅਲੌਕਿਕ ਤਸਵੀਰਾਂ ਨੇ, ਇੱਕ ਵਿਸ਼ੇਸ਼ ਮਹੱਤਵਪੂਰਨ ਪਲ ਸੀਗਾ ਜਦੋਂ ਉਹਨਾਂ ਨਿਸ਼ਾਨ ਸਾਹਿਬਾਂ ਦੇ ਜਿਹੜੇ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਦੇ ਮੂਹਰੇ ਸੁਸ਼ੋਭਿਤ ਨੇ, ਦੋ ਨਿਸ਼ਾਨ ਸਾਹਿਬ ਨੇ, ਉਹਨਾਂ ਦੇ ਜਿਹੜੇ ਪੁਸ਼ਾਕੇ ਬਦਲੇ ਗਏ ਨੇ। ਉਹ ਬੜੇ ਅਲੌਕਿਕ ਪਲ ਸੀਗੇ, ਦੇਖਣ ਵਾਲੇ ਸੀਗੇ ਕਿ ਕਿਸ ਤਰ੍ਹਾਂ ਪਹਿਲਾਂ ਸੰਗਤ ਵੱਲੋਂ ਅਰਦਾਸ ਕੀਤੀ ਜਾਂਦੀ ਆ, ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾਂਦਾ ਹੈ ਤੇ ਫਿਰ ਜਿਹੜੇ ਪੁਸ਼ਾਕੇ ਨੇ ਉਹ ਕੇਸਰੀ ਰੰਗ ਤੋਂ ਬਸੰਤੀ ਰੰਗ ਦੇ ਵਿੱਚ ਬਦਲ ਦਿੱਤੇ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜਿਹੜਾ ਐਸਜੀਪੀਸੀ ਦੇ ਵੱਲੋਂ ਐਲਾਨ ਹੋਇਆ ਸੀ ਕਿ ਜਿਹੜੇ ਕੇਸਰੀ ਰੰਗ ਆ ਇਹ ਭਗਵੇਂ ਰੰਗ ਦਾ ਭੁਲੇਖਾ ਪਾਉਂਦਾ, ਇਸ ਕਰਕੇ ਜਿਹੜੇ ਪੁਸ਼ਾਕੇ ਨੇ ਉਹ ਬਦਲ ਦਿੱਤੇ ਜਾਣ। ਤੇ ਹੁਣ ਜਿਹੜੇ ਪੁਸ਼ਾਕੇ ਨੇ ਇਹ ਨਿਸ਼ਾਨ ਸਾਹਿਬ ਤੇ ਪੁਸ਼ਾਕੇ ਬਸੰਤੀ ਰੰਗ ਦੇ ਚੜ੍ਹਾਏ ਜਾਣਗੇ ਜਾਂ ਫਿਰ ਨੀਲੇ ਸੁਰਮਈ ਰੰਗ ਦੇ। ਸੋ ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਹਰਿਮੰਦਰ ਸਾਹਿਬ ਤੋਂ ਲੌਕਿਕ ਤਸਵੀਰਾਂ।